ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਆ ਜੱਟੋ? ਅੱਛਾ, ਅੱਜ ਦਾ ਵਿਸ਼ਾ ਇਹ ਆ ਜਿਹੜਾ ਰੌਲਾ ਚੱਲਣ ਡਿਆ ਬਈਆਂ ਦਾ, ਬੜਾ ਚਿੰਤਾ ਵਾਲਾ ਤੇ ਬੜਾ ਗੰਭੀਰ ਜਿਹਾ ਮਸਲਾ ਫਸ ਗਿਆ। ਇੱਥੇ ਕਈ ਲੋਕ ਕਹੀ ਜਾਂਦੇ ਆ ਕਿ ਸਭ ਧਰਮ ਜਾਤਾਂ ਇੱਕ, ਇਹ ਉਹ, ਬੜੀਆਂ ਆਪੋ ਆਪਣੀਆਂ, ਆਪਣੇ ਵੀ ਕਈ ਆਖੀ ਜਾਂਦੇ ਨਹੀਂ ਠੀਕ ਆ। ਉਹ ਨਹੀਂ, ਇੰਨਾ ਠੀਕ ਨਹੀਂ ਹੈਗਾ। ਚਲੋ ਕੋਈ ਵੀ ਕੰਮ ਹੁੰਦਾ, ਕੋਈ ਵੀ ਕੰਮ ਸੌ ਪਰਸੈਂਟ ਗਲਤ ਨਹੀਂ ਹੁੰਦਾ ਤੇ ਸੌ ਪਰਸੈਂਟ ਠੀਕ ਨਹੀਂ ਹੁੰਦਾ। ਕਈ ਕੰਮ ਨੱਬੇ ਪਰਸੈਂਟ ਗਲਤ ਹੁੰਦੇ ਆ, ਦਸ ਪਰਸੈਂਟ ਸਹੀ ਹੁੰਦੇ ਆ। ਕਿਤੇ ਦਸ ਪਰਸੈਂਟ ਗਲਤ ਹੁੰਦੇ ਆ ਤੇ ਨੱਬੇ ਪਰਸੈਂਟ ਸਹੀ ਹੁੰਦੇ ਆ। ਪਰ ਇਹ ਜਿਹੜਾ ਵਿਸ਼ਾ ਨਾ ਬਈਆਂ ਵਾਲਾ, ਜਿਹੜੇ ਤੇ ਕਹਿੰਦੇ ਆ ਵੀ ਨਹੀਂ ਠੀਕ ਆ, ਕੰਮ ਕਰਨਾ ਚਾਹੀਦਾ, ਇਹਨਾਂ ਤੋਂ ਬਿਨਾਂ ਸਰਨਾ ਨਹੀਂ, ਝੋਨੇ ਨਹੀਂ ਲੱਗਦੇ, ਟਾਈਲਾਂ ਨਹੀਂ ਲੱਗਦੀਆਂ, ਉਹ ਨਹੀਂ ਲੱਗਦਾ, ਇਹ ਨਹੀਂ ਲੱਗਦਾ, ਇਹ ਤੇ ਆਪਣੀਆਂ ਵੀ ਬਹੁਤ ਸਾਰੀਆਂ ਗਲਤੀਆਂ ਆ ਨਾ। ਆਪਣੇ ਮੁੰਡੇ ਵੀ ਬਾਹਰ ਜਾ ਕੇ ਕੋਈ ਆਂਦਾ ਮੈਂ ਸ਼ਟਰਿੰਗ ਦਾ ਕੰਮ ਕਰਦਾ, ਕੋਈ ਆਂਦਾ ਮੈਂ ਜਾਲ ਦਾ ਕੰਮ ਕਰਦਾ, ਕੋਈ ਆਂਦਾ ਮੈਂ ਕਮਰਾ ਤਿਆਰ ਕਰ ਦਿੰਦਾ, ਕੋਈ ਕੁਛ ਦੱਸਦੇ ਆ। ਤੇ ਜੇ ਉੱਥੇ ਕਰਦੇ ਤੇ ਫਿਰ ਜੇ ਇੱਥੇ ਸ਼ੁਰੂ ਕਰ ਲੈਣ ਤੇ ਠੇਕੇਦਾਰ ਬਣਨ, ਵਧੀਆ ਬਣਨ ਨਾਲ। ਦੂਸਰੀ ਗੱਲ ਇਹ ਆ ਵੀ ਇਹ ਗੱਲ ਤੇ ਬਿਲਕੁਲ ਸਹੀ ਆ ਵੀ ਜੇ ਆਪਣੇ ਮੁੰਡੇ ਜਾਂਦੇ ਆ ਜਾਂ ਬਾਹਰਲੀਆਂ ਸਟੇਟਾਂ 'ਚ, ਦੇਸ਼ਾਂ 'ਚ ਜਾਂਦੇ ਆ, ਤਾਂ ਕਿੰਨਾ ਕਿੰਨਾ ਪੈਸਾ ਲਾ ਕੇ ਜਾਂਦੇ ਆ, ਕੋਈ ਵਸਨੀਕ ਬਣਦੇ ਆ, ਕੋਈ ਸਗੋਂ ਜੇ ਉੱਥੇ ਕ੍ਰਾਈਮ ਕਰਦਾ, ਸਗੋਂ ਸਾਡਾ ਤੇ ਬੰਦਾ ਪਛਾਣਿਆ ਹੀ ਬੜੀ ਛੇਤੀ ਜਾਂਦਾ। ਸਾਡਾ ਪੰਜਾਬੀ ਤੋਂ ਉਸ ਛੇਤੀ ਪਛਾਣਿਆ ਜਾਂਦਾ ਵੀ ਆਹ ਬੰਦੇ ਨੇ ਕ੍ਰਾਈਮ ਕੀਤਾ, ਕੈਮਰੇ 'ਚ ਆ ਜਾਂਦਾ। ਤੇ ਪਹਿਲੀ ਗੱਲ ਇਹਨਾਂ ਦੀ ਪਛਾਣ ਹੀ ਕੋਈ ਨਹੀਂ ਹੈਗੀ। ਇਹ ਚੀਨਿਆਂ ਵਰਗੇ ਇੱਕੋ ਜਿਹੇ ਹੀ ਆ ਸਾਰੇ। ਇਹ ਦਬੜੂ ਘੁਸੜੂ ਜਿਹੇ ਦੇ ਕੰਮ ਆ। ਹੁਣ ਜਿਹੜੇ ਆਉਂਦੇ ਆ ਇੱਥੇ, ਚਾਰ ਕੁ ਮਹੀਨੇ ਕੰਮ ਕੀਤਾ, ਰੇਹੜੀਆਂ ਫੜੀਆਂ ਲਾਈਆਂ, ਕੋਈ ਕ੍ਰਾਈਮ ਕਰਕੇ ਨਿਕਲ ਗਿਆ, ਕੋਈ ਸਮਝ ਲੱਗਦੀ ਹੈ? ਇੱਥੇ ਬੰਦਾ ਇਹੋ ਜਿਹੇ ਵੀ ਇਹੋ ਜਿਹੇ ਵੀ ਹੋਣਗੇ ਹੀ ਉਧਰੋਂ, ਜਿਹੜੇ ਉਧਰੋਂ ਕੁਛ ਕਰਕੇ ਇੱਧਰ ਭੱਜ ਕੇ ਆ ਜਾਂਦੇ ਆ, ਇੱਥੇ ਕਰਕੇ ਉਧਰ ਭੱਜ ਜਾਂਦੇ। ਯਾਰ ਬੰਦਾ ਤੇ ਇੱਕ ਤਰ੍ਹਾਂ ਇੱਕ ਸ਼ਹਿਰ ਪਾਸੇ ਚੱਲ ਜੇ ਤੇ ਉਹ ਨਹੀਂ ਲੱਭਦਾ। ਅਜੇ ਕੋਈ ਬੰਦਿਆਂ ਦੀ ਪਹਿਚਾਣ ਹੁੰਦੀ ਆ ਪੰਜਾਬੀਆਂ ਦੇ, ਦੂਜੇ ਦੂਜੇ ਪਹਿਰਾਵੇ ਦਾ ਉਹ ਪਤਾ ਲੱਗਦਾ, ਭਾਵੇਂ ਜਿੰਨੇ ਮਰਜ਼ੀ ਭੇਸ ਬਦਲਣ ਤਾਂ ਵੀ ਪਤਾ ਲੱਗ ਜਾਂਦੇ ਆ। ਕੋਈ ਇਹਨਾਂ ਦਾ ਤਾਂ ਪਤਾ ਹੀ ਨਹੀਂ ਲੱਗਦਾ ਕੋਹ ਨਾ ਉਹੀ ਗੱਲ ਫੇਰ ਉਹੀ ਜਿਹੜੇ ਇੱਕੋ ਜਿਹੇ ਹੁੰਦੇ ਆ ਸਾਰੇ। ਇਹਨਾਂ ਦੀ ਇਹ ਕੋਈ ਸਮਝ ਸੋਰੀ ਨਹੀਂ ਲੱਗਦੀ ਭਰਾਵਾ। ਪੰਦਰਾਂ ਵੀਹ ਜਾਣੇ, ਮੈਂ ਤੇ ਖੁਦ ਇੱਥੇ ਸਾਡੇ ਕੱਲ੍ਹ ਖਬਰ ਕਿਸੇ ਨੇ ਲਾਈ ਹੈ ਝਬਾਲ ਦੀ ਵੀ ਝਬਾਲ ਦੇ ਵਿੱਚ ਬਹੁਤ ਜ਼ਿਆਦਾ ਭਈਆ ਆ ਗਿਆ।
ਠੀਕ ਹੈ, ਤੇ ਪੁਰਾਣੇ ਬੰਦੇ ਕੁਛ ਹੈਗੇ ਵੀ ਆ, ਚੰਗੇ ਵੀ ਹੈਗੇ ਆ, ਜਿਹੜੇ ਆਪਣੀਆਂ ਬਹੁਤ ਪੁਰਾਣੀਆਂ ਵੀਹ ਸਾਲ ਪਹਿਲਾਂ ਉਹਨਾਂ ਨੇ ਦੁਕਾਨਾਂ ਕੀਤੀਆਂ ਸੀ, ਆਪਣੇ ਘਰ ਬਣਾਏ ਆ, ਜਾਂ ਐ ਪੂਰੇ ਉਹਨਾਂ ਦੀ ਪਹਿਚਾਣ ਜੀ ਬਣ ਚੁੱਕੀ ਆ ਇਲਾਕੇ 'ਚ ਵੀ ਆ ਜੀ ਫਲਾਣਾ ਵਾ ਜੀ, ਢੀਂਗੜਾ ਵਾ, ਉਹਨਾਂ ਦੀ ਪਹਿਚਾਣ ਜੀ ਬਣ ਚੁੱਕੀ ਆ। ਉਹ ਪਤਾ ਵੀ ਲੱਗਦਾ ਵਾ ਵੀ ਜੇ ਕੋਈ ਗਲਤ ਕੰਮ ਕਰਨ ਤੇ ਪਹਿਚਾਣ ਚ ਆਉਂਦੇ ਆ। ਇਹ ਜਿਹੜੇ ਯਾਰ ਆ ਲੱਦ ਲੱਦ ਬੱਸਾਂ ਟ੍ਰੇਨਾਂ ਤੇ ਚੜ੍ਹੀ ਆਉਂਦੇ ਆ, ਝੋਲਾ ਜਿਹਾ ਫੜ ਕੇ ਦੇ ਵਿੱਚ ਭਾਵੇਂ ਜੋ ਮਰਜ਼ੀ ਸੰਦ ਸਮਾਨ ਤਿੱਖਾ ਪਾ ਕੇ ਕਰਕੇ ਨੁਕਸਾਨ ਗਾਂਹ ਜਾਂਦੇ ਆ। ਇਹ ਗੱਲ ਵੱਲ ਸੋਚਣਾ ਚਾਹੀਦਾ। ਕੱਲ੍ਹ ਇੱਕ ਭਾਊ ਸਰਦਾਰ ਚੰਗਾ ਭਲਾ ਤੇ ਉਹ ਹੱਥੜੇ ਮਾਰਨ ਡਿਆ ਸੀ, ਨਹੀਂ ਜੀ ਇਹਨਾਂ ਨੂੰ ਅਸੀਂ ਨਹੀਂ ਕੱਢਣਾ ਆਉਂਦਾ। ਪਤਾ ਨਹੀਂ ਲੋਕੀ ਕਮੈਂਟਾਂ 'ਚ ਫਿਰ ਤੁਹਾਨੂੰ ਪਤਾ ਆਪਣੇ ਫਿਰ ਕੀ ਆਂਹਦੇ, ਕੀ ਤੂੰ ਮੰਗੀ ਇਹਨਾਂ ਨੂੰ। ਸਿੱਧੀ ਗੱਲ ਵੀ ਤੂੰ ਤੂੰ ਕੰਜਰ ਪੁੱਤਾ, ਤੂੰ ਸਿਆਣਾ ਬਣ ਥੋੜ੍ਹਾ ਜਿਹਾ ਯਾਰ। ਇਹ ਬੜਾ ਜ਼ਿਆਦਾ ਇਹ ਜਿਹੜੀ ਨਸਲ ਜੀ, ਇਹ ਤੇ ਸਾਡਾ ਸਮਝ ਲਓ ਵੀ ਆ ਜਿਸ ਤਰ੍ਹਾਂ ਦੀ ਆਉਣ ਡਈ ਭੀੜ, ਤੁਸੀਂ ਉੱਧਰ ਚਲ ਜਾਓ। ਮੈਂ ਉੱਧਰ ਚਲ ਗਿਆ ਆਪਣੇ ਹੁਸ਼ਿਆਰਪੁਰ ਵਾਲੀ ਸਾਈਡ ਤੇ, ਉਹ ਮੈਂ ਸਾਰੇ ਰਾਹ ਕੁਲਚਾ ਹੀ ਲੱਭੀ ਗਿਆ। ਮੈਂ ਕਿਹਾ ਯਾਰ ਇੱਥੇ ਤਾਂ ਸਾਡੀ ਹਰ ਅੱਡੇ ਦੇ ਉੱਤੇ ਕੁਲਚਿਆਂ ਵਾਲੇ ਵਧੀਆ ਟੱਕਰ ਜਾਂਦੇ ਆ, ਕੁਲਚਾ ਖਾ ਲਈਦਾ। ਸਾਲਾ ਕੁਲਚਾ ਹੀ ਨਹੀਂ ਲੱਭਾ, ਸਾਡਾ ਪੰਜਾਬੀ ਅੰਮ੍ਰਿਤਸਰੀ ਕੁਲਚਾ ਹੀ ਨਹੀਂ ਲੱਭਾ ਉੱਧਰੋਂ। ਓਏ ਉਹੀ ਫੇਰ ਇੱਕ ਭਟੂਰਾ ਜਿਹਾ ਨਾਲ ਦੂਜੀਆਂ ਤੀਜੀਆਂ ਹੋਰ ਹੀ ਤਰ੍ਹਾਂ ਦੀਆਂ ਰੇਹੜੀਆਂ ਪਤਾ ਨਹੀਂ ਕਿਸ ਤਰ੍ਹਾਂ ਦੀਆਂ ਤਿਆਰ ਕੀਤੀਆਂ ਤੇ ਘਰ ਜਾਂਦੇ ਆ, ਤੇ ਜਦੋਂ ਪਤਾ ਹੀ ਉੱਥੇ ਕੀ ਗੰਦਗੀ ਰੋਜ਼ ਲੋਕੀ ਵਿਖਾਉਂਦੇ ਵੀ ਇਹਨਾਂ ਚੀਜ਼ਾਂ 'ਚੋਂ ਲਿਆਣ ਕੇ ਪਰੋਸ ਕੇ ਤਿਆਰ ਕਰ ਕਰ ਦੇਈ ਜਾਂਦੇ ਆ ਤੇ ਆਪਾਂ ਖਾਈ ਜਾਂਦੇ ਆ। ਇਸ ਕਰਕੇ ਇਹ ਬੜੀ ਵੱਡੀ ਬਿਮਾਰੀ ਜੇ ਜਿਹੜੇ ਇੱਥੇ ਰਹਿੰਦੇ ਆ ਨਾ, ਜੇ ਆਪਣਾ ਅੰਮ੍ਰਿਤਸਰ ਤਰਨ ਤਾਰਨ ਦੇ ਵਿੱਚ ਬੜਾ ਫਰਕ ਜੇ, ਜਾਂ ਇੱਧਰ ਮਾਲਵੇ ਸਾਈਡ ਤੇ ਵੀ ਹੋ ਸਕਦਾ ਕੁਝ ਹੋਵੇ, ਪਰ ਇੱਧਰ ਆ ਜਲੰਧਰ ਤੋਂ ਉੱਪਰਾਂ ਨੂੰ ਹੋ ਜਾਓ ਲੁਧਿਆਣੇ ਵਾਲੇ ਪਾਸੇ ਨੂੰ, ਕਿਤੇ ਪੱਗ ਵਾਲੇ ਟਾਵੇਂ ਟਾਵੇਂ ਦਿਸਦੇ ਜੇ ਉੱਥੇ। ਤੇ ਇਹ ਆਂਦੇ ਆ ਵੀ ਜੇ ਪੰਜਾਬ 'ਚ ਹੀ ਆ ਕੇ ਸਿੱਧਾ ਆਉਂਦੇ ਇਹ ਗੱਲ ਨੂੰ, ਤੇ ਸਾਡੇ ਵੀ ਇੱਥੇ ਹਾਲਾਤ ਬੁਰੇ ਹੋਏ ਪਏ ਜੇ। ਮੈਂ ਤੁਹਾਨੂੰ ਹੁਣ ਝਬਾਲ ਦੀ ਗੱਲ ਕੀ ਦੱਸਾਂ, ਝਬਾਲ ਤੇ ਸਾਡਾ ਇੱਕ ਇੱਥੇ ਹੈਗਾ ਤੇ ਉਹ ਵੀ ਇਹਨਾਂ ਵਰਗਾ ਹੀ ਉਸ ਤਰ੍ਹਾਂ, ਉਹ ਵੀ ਹੁਣ ਉਹ ਸਾਡਾ ਵੀ ਇੱਕ ਬੰਦਾ ਹੈਗਾ, ਉਹ ਵੀ ਕੋਈ ਕੋਈ ਇੱਕ ਇੱਕ ਜਗ੍ਹਾ ਹੀ ਨਹੀਂ ਹੈਗੀ, ਉਹ ਕਦੀ ਕਿਤੇ ਤੇ ਕਦੀ ਕਿਤੇ। ਸਾਡਾ ਵੀ ਇੱਕ ਮਾਮੇ ਦਾ ਮੁੰਡਾ ਹੈਗਾ ਤੇ ਉਹ ਵੀ ਘਰੋਂ ਭਿਖਾਰੀ ਹੋਇਆ ਫਿਰਦਾ, ਉਹ ਵੀ ਇਹਨਾਂ 'ਚ ਹੀ ਰਲਿਆ ਫਿਰਦਾ, ਉਹਦਾ ਵੀ ਕੋਈ ਪਛਾਣ ਨਹੀਂ। ਕਦੀ ਕਿਸੇ ਨੂੰ ਸਿਆਪੇ ਨੂੰ ਫੜ ਦਿੰਦਾ ਸੀ ਫੋਨ ਕਰਕੇ, ਕਦੀ ਕਿਸੇ ਨੂੰ ਫੜ ਦਿੰਦਾ ਸੀ। ਇੱਥੋਂ ਅੱਡਾ ਬੱਲਿਆ ਤੇ ਫਿਲੌਰ ਚਲ ਜਾਂਦਾ ਜੇ, ਫਿਲੌਰੋਂ ਬੱਲਿਆ ਤੇ ਗੋਇੰਦਵਾਲ ਆ ਜਾਂਦਾ, ਇਹ ਗੋਇੰਦਵਾਲੋਂ ਬੱਲਿਆ ਤੇ ਝਬਾਲ ਆ ਜਾਂਦਾ ਜੇ, ਉੱਥੇ ਸਿਆਪੇ ਪਾ ਕੇ ਇੱਥੇ ਆ ਜਾਂਦਾ, ਇੱਥੋਂ ਸਿਆਪੇ ਪਾ ਕੇ ਉੱਥੇ ਚਲ ਜਾਂਦਾ ਜੇ। ਉਹਦਾ ਵੀ ਕੋਈ ਫਰਕ ਨਹੀਂ ਰਹਿ ਗਿਆ, ਕਿਉਂਕਿ ਉਹਨੇ ਵੀ ਸਾਰੇ ਹੁਣ ਇੱਥੇ ਮੈਂ ਵੇਖ ਲਓ ਗੱਲ ਮੇਲਤੀ ਨਾ, ਇਹਨਾਂ ਬਈਆਂ ਦੇ ਨਾਲ ਤੁਹਾਨੂੰ ਗੱਲ ਮਿਲਦੀ ਇੱਕ ਆਪਣੇ ਰਿਸ਼ਤੇਦਾਰ ਸਕੇ ਮਾਮੇ ਦੇ ਮੁੰਡੇ ਦੀ, ਵੀ ਉਹਦਾ ਵੀ ਹਾਲ ਕੋਈ ਨਹੀਂ ਜੇ, ਇਸ ਤਰ੍ਹਾਂ ਦਾ ਹੀ ਜੇ। ਉਹ ਵੀ ਸਭ ਕੁਝ ਗਵਾ, ਸਭ ਕੁਝ ਲਟਾ ਪਟਾ ਕੇ, ਜ਼ਮੀਨ ਜਾਇਦਾਦਾਂ ਸਭ ਕੁਝ ਖਿਲਾਰ ਖਲੂਰ ਕੇ, ਤੇ ਉਹ ਵੀ ਅੱਜ ਕੱਲ੍ਹ ਇਹਨਾਂ 'ਚ ਹੀ ਇਹਨਾਂ 'ਚ ਹੀ ਸਮਝ ਲਓ, ਉਹ ਕੋਈ ਵੀ ਕ੍ਰਾਈਮ ਕਰਕੇ ਕਿਤੇ ਜਾ ਸਕਦਾ, ਉਹਨੂੰ ਕਿਸੇ ਨੇ ਪੁੱਛਣਾ ਹੀ ਨਹੀਂ, ਕੋਈ ਦੱਸਣਾ ਹੀ ਨਹੀਂ, ਕੋਈ ਫੋਨ ਨੰਬਰ ਨਹੀਂ, ਕੋਈ ਆਇਡੈਂਟੀਫਾਈ ਨਹੀਂ ਉਹਦੀ। ਉਹਨੂੰ ਲੱਭਦੇ ਲਭਾਉਂਦੇ ਕੋਈ ਕੋਈ ਕਿਤੇ ਜਾਂਦਾ ਹੀ, ਉਹ ਕੋਈ ਕੋਈ ਨਾ ਕਿਸੇ ਨੂੰ ਸਿਆਪੇ ਨੂੰ ਫੜ ਦਿੰਦਾ ਫੋਨ ਫਾਨ ਪੁੱਠੇ ਸਿੱਧੇ ਕਰਕੇ, ਉਹ ਲੱਭਦਾ ਹੀ ਨਹੀਂ ਕਿਸੇ ਨੂੰ। ਕਿਸੇ ਨੂੰ ਕੋਈ ਸਾਡੇ ਰਿਸ਼ਤੇਦਾਰਾਂ ਨੂੰ ਨਹੀਂ ਲੱਭਦਾ, ਸਾਨੂੰ ਨਹੀਂ ਲੱਭਦਾ, ਤਾਂ ਤੁਹਾਨੂੰ ਕਿੱਥੋਂ ਲੱਭ ਜੂਗਾ ਜੇ ਮੰਨ ਲਓ ਤੁਹਾਡੇ ਨਾਲ ਕੋਈ ਪੁੱਠੀ ਸਿੱਧੀ ਕਰ ਗਿਆ। ਵੇਖੋ ਤੁਹਾਨੂੰ ਕਿੱਡੀ ਵੱਡੀ ਇੱਕ ਐਗਜ਼ਾਮਪਲ ਦੇਤੀ ਆ ਵੀ ਇਹ ਇਸ ਤਰ੍ਹਾਂ ਦੀਆਂ ਨਸਲਾਂ ਜੇ ਆੜੇ ਬਾਹਰੋਂ ਆਉਣ ਡਏ ਭਈਏ ਭੁਈਏ, ਇਸ ਤਰ੍ਹਾਂ ਦਾ ਹਿਸਾਬ ਕਿਤਾਬ ਜੇ। ਇਹ ਕੋਈ ਵੀ ਕਿੱਡੇ ਤੋਂ ਕਿੱਡਾ ਵੱਡਾ ਤੁਹਾਡਾ ਕ੍ਰਾਈਮ ਕਰਕੇ, ਬੱਚੇ ਮਾਰ ਕੇ, ਕਿਸੇ ਨਾਲ ਕੁਛ ਵੀ ਯਾਰ ਕੁਛ ਵੀ ਲਾ ਲਓ, ਤਬਾਹੀ ਕਰਕੇ ਇਹ ਜਾ ਸਕਦੇ ਆ, ਇਹਨਾਂ ਨੂੰ ਕੋਈ ਨਹੀਂ ਲੱਭ ਸਕਦਾ। ਲੱਭ ਵੀ ਯਾਰ ਲੱਭਣੇ ਹੀ ਨਹੀਂ, ਤੇ ਲੱਭ ਵੀ ਲਓਗੇ ਤੇ ਕੀ ਇਹਨਾਂ ਨੂੰ ਵੱਧ ਤੋਂ ਵੱਧ ਕੋਈ ਪਰਚਾ ਕਰਾ ਦੋਗੇ, ਚਾਰ ਦਿਨ ਛੇ ਮਹੀਨੇ ਸਾਲ ਅੰਦਰ ਰੋਟੀ ਖਾਣੀ ਖਾ ਲੈਣਗੇ, ਫੇਰ ਆ ਜਾਣਗੇ ਬਾਹਰ। ਇਹ ਕਰਕੇ ਇਹਨਾਂ ਦਾ ਪੂਰੀ ਆਇਡੈਂਟੀਫਾਈ ਕਰੋ ਇਹਨਾਂ ਨੂੰ, ਇਹਨਾਂ ਦੀ ਪਛਾਣ ਪੱਤਰ ਵੇਖੋ, ਇਹ ਕਰਦੇ ਕੀ ਆ, ਕਿਹੜਾ ਕੰਮ ਫੜਿਆ ਇਹਨਾਂ ਨੇ। ਜੇ ਆਪਣੇ ਕੋਈ ਜਾਂਦੇ ਵੀ ਆ ਬਾਹਰ, ਕੋਈ ਦੋ ਸਾਲ ਯਾਰ ਉੱਥੇ ਕੰਮ ਕਰਦੇ ਆ, ਆਪਣੇ ਪੈਸੇ ਲਾ ਕੇ ਜਾਂਦੇ ਆ, ਕੋਈ ਦੋ ਸਾਲ ਉੱਥੇ ਟਿਕਦੇ ਆ, ਆਉਣ ਜਾਣ ਕੋਈ ਕਈ ਗੱਲਾਂ ਕਈ ਕੰਪਨੀਆਂ ਦੀ ਆਇਡੈਂਟੀਫਾਈ ਹੁੰਦੀ ਆ, ਇਹਨਾਂ ਦੀ ਤਾਂ ਕੋਈ ਆਇਡੈਂਟੀਫਾਈ ਹੈਗੀ ਨਹੀਂ। ਆਪਣਾ ਕੋਈ ਬੰਦਾ ਬਾਹਰ ਜਾਂਦਾ ਤੇ ਉਹਦੀ ਪੂਰੀ ਪ੍ਰੂਫਾਂ ਸਮੇਤ ਸਾਰਾ ਕੁਝ ਹੈ ਵਾ। ਤੇ ਜੇ ਮੰਨ ਲਓ ਇਹ ਜਿਸ ਤਰ੍ਹਾਂ ਆਉਂਦੇ ਆ ਹੇੜਾਂ ਦੀਆਂ ਹੇੜਾਂ, ਇਹ ਵੇ ਅਸਲ 'ਚ ਨਾ ਵਿਗਾੜੇ ਤੇ ਤੁਹਾਂ ਆਪਾਂ ਆਪ ਹੀ ਆ, ਤੁਸੀਂ ਹੁਣ ਮੰਨਦੇ ਨਹੀਂ ਜੇ। ਇਹ ਸਿਰਫ ਝੋਨਾ ਲਾਉਣ ਤੱਕ ਸੀਮਤ ਹੁੰਦੇ ਸੀ, ਤੇ ਇਹ ਝੋਨੇ ਤੋਂ ਸੀਮਤ ਹੁੰਦੇ ਸੀ ਸਿਰਫ ਮੋਟਰਾਂ ਤੇ, ਬੰਬੀਆਂ ਤੇ, ਐਦੋਂ ਗਾਂਹ ਨਹੀਂ ਹੈਗੇ। ਤੇ ਘਰਾਂ 'ਚ ਕਿੰਨਾ ਲਿਆਂਦੇ ਲਿਆਂਦੇ ਤੇ ਆਪਾਂ ਹੀ ਆ ਨਾ। ਹੁਣ ਆਪਦੇ ਕੰਮ ਤੇ ਆਪਾਂ ਸਿੱਧੇ ਕਰ ਲਏ, ਇਹਨਾਂ ਨੂੰ ਘਰਾਂ 'ਚ ਲੈ ਆਂਦਾ। ਤੇ ਹੁਣ ਚੀਕਾਂ ਮਾਰਦੇ ਆ, ਤੇ ਚੀਕਾਂ ਆਪਾਂ ਜਿਹੜੇ ਵੀ ਕੰਮ 'ਚ ਚੀਕਾਂ ਮਾਰਦੇ ਨਾ, ਮੈਂ ਹਿਸਾਬ ਲਾਇਆ ਉਹਦੇ ਜ਼ਿੰਮੇਵਾਰ ਆਪਾਂ ਆਪ ਹੁੰਨੇ ਆ। ਅੱਗੇ ਵੀ ਕਈਆਂ ਗੱਲਾਂ 'ਚ ਦੱਸ ਚੁੱਕਾ ਮੈਂ, ਕਈ ਮਸਲਿਆਂ 'ਚ ਦੱਸ ਚੁੱਕਾ ਵੀ ਐਵੇਂ ਨਾ ਹੁਣ ਰੌਲਾ ਪਾਓ ਨਾ ਰੋ, ਇਹਦੇ ਸਾਰਿਆਂ ਦੇ ਜ਼ਿੰਮੇਵਾਰ ਤੁਸੀਂ ਆਪ ਹੋ। ਇਹ ਤਾਂ ਸਿਰਫ ਝੋਨਾ ਲਾਉਂਦੇ ਸੀ ਤੇ ਮੋਟਰਾਂ ਤੇ ਰਹਿੰਦੇ ਹੁੰਦੇ ਤੇ ਨਿੱਕੀਆਂ ਨਿੱਕੀਆਂ ਮੱਛੀਆਂ ਪੂੰਗ ਜੇ ਖਾਂਦੇ ਹੁੰਦੇ ਸੀ, ਮੈਨੂੰ ਪੂਰਾ ਪਤਾ ਚੌਲਾਂ ਦੇ ਨਾਲ। ਹੂੰ ਆਪਣਾ ਤੇ ਇੰਨਾ ਕੀ ਦੌਰ ਹੁੰਦਾ ਸੀ ਵੀ ਜਾ ਕੇ ਚਾਹ ਫੜਾਤੀ ਤੇ ਪਛਾਣ ਹਟ ਕੇ ਆ ਗਏ, ਵੀ ਕੀ ਪਤਾ ਕੀ ਕਿੱਥੋਂ ਇੱਕੋ ਜਿਹੇ ਹੁੰਦੇ ਸੀ, ਇੱਕੋ ਹੀ ਪ੍ਰਧਾਨ ਹੁੰਦਾ ਇਹਨਾਂ ਦਾ। ਤੇ ਆਹ ਗੱਲਾਂ ਬਾਤਾਂ ਇਹਨਾਂ ਨੂੰ ਵਾੜਤਾ ਆਪਾਂ ਘਰਾਂ 'ਚ ਲਿਆ ਵਾੜ, ਕੰਮ ਸਾਰੇ ਆਪਾਂ ਇਹਨਾਂ ਤੇ ਛੱਡਤੇ, ਇਹਨਾਂ ਨੂੰ ਆਪਾਂ ਆਪਣੇ ਘਰਾਂ 'ਚ ਵਾੜ ਲਿਆ, ਜਿਹੜੇ ਆਪਣੇ ਘਰ ਦੇ ਉਹਨਾਂ ਨੂੰ ਬਾਹਰ ਨੂੰ ਕੱਢਤਾ। ਤੇ ਫਿਰ ਭਰਾਓ ਪੰਜਾਬ ਦਾ ਪੰਜਾਬ ਰਹਿ ਰਹਿਣ ਕਿੱਥੇ ਦੇਣਾ? ਪੰਜਾਬ ਮੈਨੂੰ ਕਈਆਂ ਜ਼ਿਲ੍ਹਿਆਂ 'ਚ ਪੰਜਾਬ ਹੀ ਨਹੀਂ ਲੱਗਦਾ ਯਾਰ। ਉਹ ਮੈਂ ਹੈਰਾਨ ਰਹਿ ਗਿਆ ਜਦੋਂ ਆ ਲੁਧਿਆਣੇ ਦੇ ਸਾਈਡਾਂ ਦੇ ਜਾਣ ਦਾ ਮੌਕਾ ਮਿਲਿਆ, ਹੁਸ਼ਿਆਰਪੁਰ ਇੱਕ ਦੋ ਵਾਰੀ ਆ ਮੈਂ ਆਪਣੇ ਜਾਨਵਰ ਪੰਛੀ ਜਿਹੇ ਲੈਣ ਗਿਆ। ਮੈਂ ਕਿਹਾ ਯਾਰ ਕੋਈ ਪੰਜਾਬੀ ਸਾਡੇ ਦਿਸਦੇ ਹੀ ਨਹੀਂ ਇੱਥੇ, ਪੰਜਾਬ 'ਚ ਨਹੀਂ ਪੰਜਾਬੀ ਦਿਸਣ ਡਏ ਉੱਧਰ। ਤੇ ਹੁਣ ਆਪਾਂ ਕਿੰਨਾ ਸਾਫ ਸੁਥਰਾ ਜਿਹਾ ਮਾਹੌਲ ਸੀ। ਚਲੋ ਅਸੀਂ ਸਭ ਧਰਮਾਂ ਦਾ ਸਤਿਕਾਰ ਕਰਦੇ ਹਾਂ, ਇੱਥੇ ਕਿੱਡੇ ਸੋਹਣੇ ਖੱਤਰੀ, ਬਾਹਮਣ, ਜੱਟ, ਮਜ਼੍ਹਬੀ ਸਿੱਖ, ਸਾਰੀਆਂ ਕੌਮਾਂ ਕਾਸਟਾਂ ਸਾਰੀਆਂ, ਤੇ ਇੱਕ ਪੰਜਾਬੀ ਜਿਹਾ ਪਹਿਰਾਵਾ ਵਿਰਸਾ ਜਿਹਾ ਲੱਗਣਾ, ਦੂਰੋਂ ਬੰਦਾ ਪਛਾਣਿਆ ਜਾਣਾ ਯਾਰ ਆਹ ਬੰਦੇ ਆ ਵੇਖੋ ਸਾਡੇ ਪੰਜਾਬੀ ਜੀ। ਇਹ ਤਾਂ ਸਾਰੀ ਨਸਲ ਇੱਕੋ ਜਿਹੀ ਆ, ਨਸਲ ਹੀ। ਮੈਂ ਤਾਂ ਤੁਹਾਨੂੰ ਦੱਸਿਆ ਅਸੀਂ ਟ੍ਰੇਨ 'ਚ ਸਿਆਪੇ ਨੂੰ ਫੜੇ ਗਏ ਹਾਂ ਇੱਕ ਵਾਰੀ। ਇਹਨਾਂ ਦਾ ਕੁੜੀਆ ਟ੍ਰੇਨ ਦੇ ਯਾਰ ਕਿੱਥੋਂ ਤੱਕ ਨਹੀਂ ਬਹਿ ਜਾਂਦੇ, ਉੱਥੇ ਲੈਟਰੀਨਾਂ ਦੇ ਵਿੱਚ ਜਾ ਕੇ ਲੰਮੇ ਪੈ ਜਾਂਦੇ। ਤੇ ਹੋਰ ਦੱਸੋ ਕੀ ਕਰੀਏ ਫਿਰ? ਇੰਨਾ ਗੰਦ, ਇੰਨਾ ਗੰਦ ਮਚਾਉਂਦੇ। ਮੈਂ ਤੁਹਾਨੂੰ ਇੱਥੇ ਝਬਾਲ ਦੇ ਵਿੱਚ ਹੀ ਵਿਖਾ ਦੇਵਾਂ ਨਾ, ਸਾਡੇ ਇੱਥੇ ਉਹ ਉਹ ਗੱਲ ਤੇ ਵਿੱਚੇ ਰਹਿ ਗਈ, ਉਹ ਸਾਡੀ ਨਸਲ ਦੇ ਇੱਕ ਸਾਡਾ ਜਿਹੜਾ ਨਸਲ ਆ ਇਹਨਾਂ 'ਚ ਤੁਰਿਆ ਫਿਰਦਾ, ਉਹ ਉੱਥੇ ਹੀ ਘਰ ਸੀ ਤੇ ਦਸ ਕੁ ਕਮਰੇ ਸੀ ਤੇ ਸਾਰੇ ਇਹਨਾਂ ਇੱਕ ਕਮਰੇ 'ਚ ਪੰਜ ਪੰਜ ਸੱਤ ਸੱਤ ਜਾਣੇ, ਦਸ ਦਸ ਜਾਣੇ ਲੰਮੇ ਪਏ ਹੁੰਦੇ। ਤੇ ਉਹਨੇ ਫਿਰ ਵੀ ਜਿਹੜਾ ਸਾਡੀ ਨਸਲ ਆ, ਉਹ ਫਿਰ ਵੀ ਚਲੋ ਜਿਸ ਤਰ੍ਹਾਂ ਦਾ ਵੀ ਹੈਗਾ ਹੀ ਆ, ਫਿਰ ਉਹ ਗੱਲ ਵਿੱਚ ਜੱਟ ਲੂਣ ਜਿਹਾ ਲਹੂ ਜਿਹਾ ਹੈਗਾ ਉਹਦੇ 'ਚ, ਤੇ ਉਹਨੇ ਆਪਣੇ ਨੇ ਇਕੱਲੇ ਨੇ ਕਮਰਾ ਲਿਆ। ਵੇ ਉਹ ਬੇਰੁਜ਼ਗਾਰ, ਕੰਮ ਕੋਈ ਨਹੀਂ ਉਹਨੂੰ, ਵੇਖੋ ਉਹਨੂੰ ਕੰਮ ਕੋਈ ਨਹੀਂ, ਕੋਈ ਉਹਦੀ ਆਮਦਨੀ ਨਹੀਂ, ਉਹਨੇ ਨੇ ਇਕੱਲੇ ਨੇ ਦੋ ਹਜ਼ਾਰ ਤੇ ਕਮਰਾ ਲਿਆ। ਇਹ ਦਸ ਬੰਦੇ ਸ਼ਾਮਾਂ ਨੂੰ ਪੰਜ ਸੌ ਹਜ਼ਾਰ ਰੁਪਈਆ ਦਿਹਾੜੀ ਪਾ ਕੇ ਆਉਂਦੇ ਆ, ਇਹ ਦਸ ਬੰਦੇ ਇੱਕ ਕਮਰੇ 'ਚ ਪੈਂਦੇ ਆ। ਇਹਨਾਂ ਨੂੰ ਮਹੀਨੇ ਦਾ ਕਿੰਨਾ ਕਿੰਨਾ ਦੋ ਸੌ ਦੋ ਸੌ ਰੁਪਈਆ ਆਉਂਦਾ ਹੋਊਗਾ ਦਸਾਂ ਜਣਿਆਂ ਨੂੰ, ਆਹ ਦੋ ਸੌ ਦੋ ਸੌ ਰੁਪਈਆ। ਇਹ ਦੋ ਸੌ ਰੁਪਈਆ ਕਮਰੇ ਦੇ ਕਿਰਾਏ ਤੇ ਰਹਿਣ ਡਏ ਆ। ਜੇ ਪੰਜ ਆ ਤੇ ਮੰਨ ਲਓ ਚਾਰ ਸੌ ਤੇ ਲਾ ਲਓ। ਤੋ ਸਾਡਾ ਉਹ ਸਾਡੇ ਵਾਲੀ ਨਸਲ ਆ, ਉਹ ਇਕੱਲਾ ਹੀ ਦੋ ਹਜ਼ਾਰ ਤੇ ਰਹਿਣ ਡਿਆ, ਉਹਦਾ ਕੰਮ ਕੋਈ ਨਹੀਂ। ਹੁਣ ਦੱਸੋ ਵੀ ਆਪਾਂ ਇੱਕ ਆ ਛੋਟੀ ਜਿਹੀ ਗੱਲ ਤੇ ਲਾਤੀ ਆ ਵੀ ਸਾਡੇ ਇੱਕ ਮਾਮੇ ਦਾ ਮੁੰਡਾ ਸੀ, ਉਹਨੂੰ ਮੈਂ ਇੱਥੇ ਰਿਹਾ ਵਾ ਤਿੰਨ ਚਾਰ ਸਾਲ ਮੇਰੇ ਨਾਲ ਇੱਥੇ ਫਿਰਦਾ ਤੁਰਦਾ ਰਿਹਾ, ਕੰਮ ਕੁਮ ਉਹਨੇ ਕੋਈ ਕੀਤਾ ਨਹੀਂ, ਨਾ ਸਿੱਖਿਆ ਨਾ ਸਿੱਖਣਾ ਆਉਂਦਾ, ਬਸ ਇਸ ਤਰ੍ਹਾਂ ਹੀ ਰਹਿਣਾ।
ਤੇ ਉਹ ਆਂਦਾ ਸੀ ਵੀ ਮੈਂ ਇਕੱਲੇ ਨੇ ਰਹਿਣਾ ਕਮਰੇ ਤੇ। ਫੇਰ ਉਹਨੇ ਕਮਰਾ ਵੀ ਵੇਖੋ, ਇਹਨਾਂ ਦੇ ਦੋ ਕਮਰੇ ਲੰਘ ਕੇ ਤੇ ਫੇਰ ਉਹਦਾ ਕਿਤੇ ਕਮਰਾ ਆਉਂਦਾ ਸੀ, ਤੇ ਇਹ ਰਾਤ ਨੂੰ ਬਈਆਂ ਨੂੰ ਲਿਤਰਦਾ ਲਿਤਰਦਾ ਉੱਤੋਂ ਦੀ ਲੰਘਦਾ ਸੀ। ਉਹ ਸੁੱਤੇ ਹੁੰਦੇ ਸੀ ਉਹ ਥੱਲੇ, ਤੇ ਮੈਂ ਕਰਾਂ ਨੂੰ ਮਿਲਣ ਚਲ ਗਿਆ। ਤੇ ਮੈਂ ਕਿਹਾ ਕਿੱਥੇ ਆ ਉਹਨੂੰ ਮਿਲਣਾ ਯਾਰ? ਉਹ ਆਂਦੇ ਆ ਲੰਘ ਜੋ ਆ ਬਈਆਂ ਵਾਲਾ ਕਮਰਾ। ਕੁੜੀਆ ਵਾਕਿਆ ਕੀੜੀਆਂ ਵਾਂਗੂ ਭੁੰਜੇ ਪਏ, ਤੇ ਮੈਂ ਪੈਰ ਉੱਤੋਂ ਦੀ ਨੱਪ ਨੱਪ ਕੇ, ਇੱਧਰ ਦੀ ਨੱਪ ਨੱਪ ਕੇ, ਜਿਸ ਤਰ੍ਹਾਂ ਲਾਸ਼ਾਂ ਪਈਆਂ ਹੁੰਦੀਆਂ। ਤੇ ਉਹ ਮੈਂ ਜਾ ਵੇਖਿਆ ਤੇ ਉਹਦਾ ਅਗਲੇ ਬੰਨੇ ਕਮਰਾ, ਉੱਤੋਂ ਕਮਰੇ ਚੋਂ ਗਾਂਹ ਦਰਵਾਜ਼ਾ ਹੈ। ਮੈਂ ਵੀ ਤੂੰ ਤੇ ਆ ਸਿਕਿਉਰਿਟੀ ਬੜੀ ਰੱਖੀ ਕੰਜਰ ਤੇ ਆ, ਤੈਨੂੰ ਇਹੋ ਹੀ ਮਾਰ ਸਕਦੇ, ਹੋਰ ਤਾਂ ਨਹੀਂ, ਬਾਹਰੋਂ ਤਾਂ ਨਹੀਂ ਕੋਈ ਮਾਰ ਸਕਦਾ। ਇਹ ਨਾ ਤੈਨੂੰ ਮਾਰ ਦੇਣਾ, ਬਾਹਰੋਂ ਨਹੀਂ ਤੈਨੂੰ ਕੋਈ ਮਾਰ ਸਕਦਾ। ਆਹ ਗੱਲਬਾਤ ਜੇ ਭਰਾਵੋ, ਇਹਨਾਂ ਦਾ ਬੁਰਾ ਹਾਲ ਜੇ, ਇਹਨਾਂ ਬਾਰੇ ਕੋਈ ਸੋਚੋ। ਐਵੇਂ ਕਮਰੇ ਕਿਰਾਇਆਂ ਦੇ ਲਾਲਚਾਂ ਦੇ ਵਿੱਚ ਪਈ ਜਾਂਦੇ ਜੇ। ਕੋਈ ਇਹ ਵੀ ਲਿਮਟ ਰੱਖੋ ਯਾਰ ਵੀ ਇਹੀ ਕਮਰਾ ਦੇਣਾ ਤੇ ਸਿਰਫ ਦੋ ਜਣੇ ਰਹਿਣ। ਪਹਿਲਾਂ ਆਪਣੀ ਪੂਰੀ ਆਇਡੈਂਟੀਫਾਈ ਸਾਨੂੰ ਦਿਓ ਤੁਸੀਂ ਤੇ ਗੁਰੂਓ। ਫੇਰ ਜਿੱਥੇ ਇੰਨੀ ਇੰਨੀ ਭੀੜ 'ਚ ਰਹਿ ਲੈਂਦੇ ਦਸ ਦਸ ਜਣੇ ਇੱਕ ਕਮਰੇ 'ਚ, ਉੱਥੇ ਹੀ ਲੈਟਰਿਨ ਬਾਥਰੂਮ, ਬੁਰੇ ਹਾਲ। ਤੇ ਉੱਥੋਂ ਹੀ ਮੁੜ ਕੇ ਲੱਗ ਗਈ ਦੂਜੀਆਂ ਦੁਕਾਨਾਂ, ਨਿਊਡਲਾਂ, ਬਰਗਰ ਦੂਜੇ ਤੇ ਜਿਹੜੇ ਬਾਜ਼ਾਰ 'ਚ ਲੱਗੇ। ਮੈਂ ਨਾ ਜੇ ਤੁਹਾਨੂੰ ਮੈਂ ਉਹੋ ਜਿਹੀਆਂ ਦੋ ਚਾਰ ਵਾਰ ਜਾ, ਮੇਰਾ ਦਿਲ ਨਹੀਂ ਕੀਤਾ ਉਹ ਚੀਜ਼ਾਂ ਵਿਖਾਉਣ ਨੂੰ। ਵੈਸੇ ਤੇ ਉਦੋਂ ਤੇ ਇਹ ਚੀਜ਼ਾਂ ਬਿਲਕੁਲ ਹੀ ਆਖਿਆ ਵੀ ਦਫਾ ਕਰੋ ਯਾਰ, ਇਹ ਤੇ ਬੜਾ ਕੰਮ ਖਰਾਬ ਹੈ ਇਹਨਾਂ ਦਾ। ਹੂੰ ਤੇ ਇਹ ਕਰਕੇ ਵੀਰੋ ਇਹਨਾਂ ਦੀ ਜ਼ਿਆਦੀ ਸਪੋਰਟ ਨਹੀਂ ਨਹੀਂ ਆਂਦੇ ਵੀ ਚਲੋ ਕੋਈ ਮਿਹਨਤ ਕਰਦਾ ਤੇ ਉਹਦੀ ਮਿਹਨਤ ਖੋਲੋ, ਜਾਂ ਉਹਨੂੰ ਕਹੋ ਵੀਰ ਮੇਰਿਆ ਤੂੰ ਆਪਣਾ ਰੁਜ਼ਗਾਰ ਉੱਧਰ ਜਾ ਕੇ ਆਪਦਾ ਚਲਾ। ਤੇ ਇੱਥੇ ਠੀਕ ਹੈ ਯਾਰ, ਕੋਈ ਤਰੀਕੇ ਨਾਲ ਕੰਮ ਹੈ, ਤਰੀਕੇ ਨਾਲ ਵੰਡੋ ਆ। ਪਰ ਆ ਜਿਹੜੀ ਆ ਲਾਲਾ ਲਾਲਾ ਹੋਣ ਡਈ ਆ ਤੇ ਮੁੜ ਕੇ ਇੱਕੋ ਗੱਲ ਨੂੰ ਫੜ ਕੇ ਬਹਿ ਜਾਂਦੇ ਹੀ ਬਸ। ਹੁਣ ਇੱਕ ਬੱਚੇ ਦਾ ਕਤਲ ਤੇ ਠੀਕ ਆ, ਬੜਾ ਮੰਦਭਾਗਾ ਹੋਇਆ ਤੇ ਉਹ ਤੇ ਮਸ਼ਹੂਰ ਹੋ ਗਿਆ, ਪਤਾ ਲੱਗ ਗਿਆ। ਤੇ ਅਣ- ਅਚਨਚੇਤ ਕਿੰਨੇ ਕੁ ਹੁੰਦੇ ਹੋਣਗੇ? ਕਈ ਕੁਛ ਹੁੰਦਾ, ਇੱਕ ਹੁੰਦਾ ਦਿਹਾੜੀ ਦਾ, ਇੱਕ ਅੱਧੀ ਤੇ ਕਿਤੇ ਆਪਾਂ ਨੂੰ ਕੋਈ ਖਬਰ ਦੂਜੀ ਤੀਜੀ ਮਿਲ ਜਾਂਦੀ। ਤੇ ਕਈ ਗੱਲਾਂ ਜਿਹੜੀਆਂ ਸਾਲ ਸਾਲ ਦਸ ਦਸ ਸਾਲ ਖੁੱਲਦੀਆਂ ਹੀ ਨਹੀਂ, ਪਤਾ ਨਹੀਂ ਲੱਗਦਾ ਕਿੰਨੇ ਕਿਹਨੂੰ ਮਾਰ ਗਿਆ। ਇੱਕ ਦਿਨ ਕੀ ਯਾਰਾ ਵੇਖਣ ਡਏ ਡਰੰਮ 'ਚ ਸੀਮੈਂਟ ਪਾ ਕੇ ਤੇ ਸੀਮੈਂਟ ਦੇ ਵਿੱਚ ਹੀ ਬੰਦਾ ਸੁਕਾਤਾ। ਲੈ ਆਹ ਕਿਹੋ ਜਿਹੀ ਮੌਤ ਆ ਵੇਖੋ, ਬੰਦੇ ਨੂੰ ਸੀਮੈਂਟ 'ਚ ਹੀ ਡਰੰਮ 'ਚ ਰੱਖਤਾ ਤਾਂ ਸੀਮੈਂਟ ਜੰਮ ਗਿਆ ਤੇ ਉਹਨੇ ਮਾਰੀ ਜਾਣਾ ਸੀ, ਉਹ ਕੱਢਿਆ ਹੀ ਨਹੀਂ ਜਾ ਸਕਦਾ ਵਿੱਚੋਂ। ਸੀਮੈਂਟ 'ਚ ਹੁਣ ਕਿਸ ਤਰ੍ਹਾਂ ਕੱਢ ਲੋਗੇ? ਚੀਰ ਚੀਰ ਕੇ ਕੱਢੋਗੇ, ਪਾੜ ਪਾੜ ਕੇ ਕੱਢੋਗੇ ਉਹਨੂੰ? ਇਹੋ ਜਿਹੇ ਕੰਮ ਇਹ ਕਰਦੇ ਜੇ, ਪੁੱਠੇ ਸਿੱਧੇ ਕਰਦੇ ਜੇ, ਬਚੋ, ਸਿਆਣੇ ਬਣੋ। ਇਕੱਲੇ ਆਪਣੇ ਕੰਮਾਂ ਦੇ ਖੇਤੀਬਾੜੀ ਦੇ ਹਿਸਾਬ ਨਾਲ ਸਾਡੇ ਸਰਦਾਰ ਸਾਹਿਬ ਜਾ ਜਾ ਲੱਭਦੇ ਰਹਿੰਦੇ ਆ ਸਟੇਸ਼ਨਾਂ ਤੇ ਜਾ ਜਾ ਕੇ, ਸਾਨੂੰ ਕੋਈ ਟੱਕਰ ਜੇ ਅਸੀਂ ਲੈ ਜਾਈਏ ਚੁੱਕ ਕੇ, ਅਸੀਂ ਫੜ ਕੇ ਲੈ ਜਾਈਏ। ਸਾਡੇ ਤਾਂ ਇਹਨਾਂ ਕੰਮਾਂ 'ਚ ਪਏ ਆ, ਮੁੜ ਕੇ ਸੁੱਖ ਸਹੂਲਤਾਂ ਦੇਣੀਆਂ ਸ਼ੁਰੂ ਕਰ ਦਿੰਦੇ ਆ। ਬਾਅਦ 'ਚ ਫਿਰ ਪਤਾ ਉਦੋਂ ਹੀ ਲੱਗਦਾ ਨਾ ਜਦੋਂ ਸੁਣੇ ਆ ਨਾ ਸਰਦਾਰ ਸਾਹਿਬ ਕਈ ਕੰਮ ਸਰਦਾਰੋ, ਬਾਅਦ ਚ ਇੱਜ਼ਤ ਨਹੀਂ ਰਹਿਣ ਦਿੰਦੇ, ਬੜੀ ਡੰਡ ਲਾ ਕੇ ਜਾਂਦੇ ਜੇ ਯਾਰ। ਪਹਿਲਾਂ ਪੈਂਦੇ ਤਾਂ ਬੜੇ ਸੁੱਖਾਂ ਨੂੰ ਜੇ, ਉਹ ਦੁੱਖ ਬੜਾ ਵੱਡਾ ਦੇ ਕੇ ਜਾਂਦੇ ਜੇ ਜਾਣ ਲੱਗੇ। ਤੇ ਦੁੱਖ ਕਈ ਕਿਸਮ ਦੇ ਦੇ ਜਾਂਦੇ ਜੇ ਜਾਣ ਵਾਲੇ ਜਿਹਨੇ ਚਿਰ ਜਾਣਾ। ਬਾਅਦ ਚ ਇੱਜ਼ਤਾਂ ਦੇ ਚੱਕਰ 'ਚ ਭੱਜ ਜਾਂਦੇ ਜੇ, ਅਸੀਂ ਉੱਥੇ ਮਾਰ ਆਉਣੇ ਆ, ਉਹ ਕਰ ਆਉਣਾ, ਇਹ ਕਰਨਾ। ਪਹਿਲਾਂ ਹੀ ਬੰਦਿਆਂ ਵਾਲਾ ਕੰਮ ਕਰੋ, ਸਿਆਣੇ ਬਣੋ, ਇਹਨਾਂ ਦਾ ਪਤਾ ਕਰੋ, ਇਹਨਾਂ ਦੇ ਇਹ ਪ੍ਰਜਾਤੀ ਜੀ ਵੀ ਖਤਰਨਾਕ ਜੇ, ਉਹ ਅਜਨਾਲੇ ਤੋਂ ਪਰਾਂ ਵਾਲਿਆਂ ਵਾਂਗੂ। ਤੇ ਆਹ ਗੱਲਬਾਤ ਹੈ, ਇਹਨੂੰ ਧਿਆਨ ਦਿਓ ਵੀਰੋ, ਸਿਆਣੇ ਬਣੋ, ਸਮਝ ਕਰੋ ਬਿਲਕੁਲ। ਹਾਂ ਠੀਕ ਹੈ ਜੀ, ਜੇ ਕਿਸੇ ਨੇ ਆਪਣੀ ਰੇਹੜੀ ਫੜੀ ਲਾਈ ਆ, ਉਹਦੀ ਰੇਹੜੀ ਫੜੀ ਤਰੀਕੇ ਨਾਲ ਚੁਕਾ ਦਿਓ, ਉਹਦੀ ਉਹਦੀ ਰੋਟੀ ਵੀ ਨਾ ਖਰਾਬ ਕਰੋ, ਉਹਦੇ ਬੱਚੇ ਉਹਦੇ ਵੀ ਅਫਸਰ ਉੱਧਰ ਹੈਗੇ ਆ, ਉਹ ਤਰੀਕੇ ਨਾਲ ਭੇਜ ਦਿਓ। ਇਹ ਨਹੀਂ ਵੀ ਜਾਓ ਤੇ ਰੇਹੜੀਆਂ ਖਿਲਾਰ ਦਿਓ, ਫੜੀਆਂ ਖਿਲਾਰ ਦਿਓ, ਆਖ ਦਿਓ ਵੀਡੀਓ ਪਾ ਦਿਓ, ਬਸ ਠੀਕ ਆ। ਤੇ ਬਾਅਦ ਚ ਉਹ ਵੀ ਉੱਥੇ ਰਹਿੰਦੇ ਆ, ਉਹ ਫੇਰ ਆ ਜਾਂਦੇ ਆ ਮੁੜ ਕੇ, ਸਾਡਾ ਤਾਂ ਬਾਅਦ ਚ ਕੋਈ ਗੱਲਬਾਤ ਨਹੀਂ। ਫੇਰ ਆਹ ਹੁਣ ਇੱਥੇ ਵੀ ਆ ਕੀ ਆ, ਆ ਖੋਖੇ ਲੱਗੇ ਹੀ, ਕੀ ਲੱਗਾ ਈ ਯਾਰ। ਕੋਈ ਦੁਕਾਨ ਹੋਵੇ ਯਾਰ, ਕੋਈ ਤਰੀਕਾ ਹੁੰਦਾ, ਢੰਗ ਹੁੰਦਾ ਯਾਰ। ਖੋਖੇ 'ਚ ਅਗਲਾ ਲਾ ਕੇ ਬੈਠਾ ਮਤਲਬ ਵੇਚੀ ਜਾਂਦਾ ਜੋ ਮਰਜ਼ੀ, ਰਾਤ ਨੂੰ ਸਾਰਾ ਬੰਨ੍ਹ ਕੇ ਪਾ ਕੇ ਝੋਲੇ 'ਚ ਗਾਂਹ ਜਾਊਗਾ ਗੁਆਂਢੀ ਨੂੰ ਭੜਕਾ ਕੇ। ਕੋਈ ਦੁਕਾਨ ਹੁੰਦੀ ਆ, ਕੋਈ ਚੱਕਰ ਹੁੰਦਾ ਵਾ, ਕੋਈ ਤਰੀਕਾ ਹੁੰਦਾ ਵਾ ਵੀ ਚਲੋ ਯਾਰ ਐਡੀ ਛੇਤੀ ਬੰਦਾ ਇੱਥੋਂ ਭੱਜਦਾ ਨਹੀਂ। ਜਿਹੜਾ ਬੈਠਾ ਹੀ ਭੱਜਣ 'ਚ ਬੰਨ੍ਹ ਕੇ ਸਮਾਨ ਬੈਠਾ, ਉਹਦਾ ਕੀ ਕਰ ਲੋਗੇ ਯਾਰ। ਇਹ ਕਰਕੇ ਵੀਰੋ ਇਹ ਬਈਆਂ ਵਾਲੀ ਪ੍ਰਜਾਤੀ ਵੱਲ ਵੀ ਧਿਆਨ ਦਿਓ, ਇਹ ਦੇਣ ਯੋਗ ਇਹ ਬੜਾ ਬਾਅਦ ਚ ਪਛਤਾਵਾ ਹੁੰਦਾ ਵਾ। ਇਸ ਕਰਕੇ ਇਹ ਗੱਲਾਂ ਵੱਲ ਗੌਰ ਕਰੋ, ਯੂਨਿਟ ਬਣਾਓ, ਕੋਈ ਤਰੀਕੇ ਨਾਲ ਚੱਲੋ। ਇਹ ਨਹੀਂ ਇੱਥੇ ਚਾਰ ਕੁੱਟ ਤੇ ਆ, ਉੱਥੇ ਉਹਨਾਂ ਨੇ ਕੁੱਟਤਾ, ਇੱਥੇ ਇਹ ਹੋ ਗਿਆ, ਇਹ ਗੱਲਾਂ ਨਾ ਕਰੋ। ਕੋਈ ਸਲਾਹ ਮਸ਼ਵਰਾ ਕਰਕੇ ਪੂਰੇ ਪੰਜਾਬ ਲੈਵਲ ਤੇ ਇੱਕ ਮਤਾ ਬਣਾਓ, ਪੂਰਾ ਉਸ ਹਿਸਾਬ ਨਾਲ ਮਤਾ ਪੇਸ਼ ਕਰੋ ਵੀ ਆਹ ਗੱਲ ਦੀ ਅਨਾਉਂਸਮੈਂਟ ਹੋਈ ਆ, ਇਸ ਤਰ੍ਹਾਂ ਇਸ ਤਰ੍ਹਾਂ ਸਾਰਿਆਂ ਕਰਨਾ, ਕੋਈ ਕਾਹਲੇ ਨਹੀਂ, ਆਰਾਮ ਨਾਲ ਦੋ ਚਾਰ ਦਿਨ, ਹਫ਼ਤਾ, ਦਸ ਦਿਨ, ਮਹੀਨਾ ਲਾ ਲਓ, ਤੇ ਤਰੀਕੇ ਨਾਲ ਕਰ ਲਓ। ਤੇ ਜੇ ਜ਼ਿਆਦਾ ਜਾਣਕਾਰੀ ਲੈਣੀ ਤੇ ਮੈਨੂੰ ਦੱਸ ਦਿਓ, ਫਿਰ ਮੈਂ ਤੇ ਇੱਕ ਦੋ ਥਾਂ ਤੋਂ ਭਜਾਏ ਸੀ, ਮੈਨੂੰ ਬੜੀ ਜਾਣਕਾਰੀ ਜੇ, ਫਿਰ ਮੈਨੂੰ ਵੀ ਜਾਣਕਾਰੀ ਹੈਗੀ ਜੇ, ਮੈਂ ਫਿਰ ਹੋਰ ਸਾਰੇ ਤਰੀਕਿਆਂ ਨਾਲ ਬੰਦਿਆਂ ਨੂੰ ਭੇਜਣੇ ਜਾਣਦਾ ਜੀ, ਪਿਆਰ ਨਾਲ ਵੀ, ਤਕਰਾਰ ਨਾਲ ਵੀ, ਹਰੇਕ ਮਸਲੇ 'ਚ ਮਸਲੇ ਦਾ ਹੱਲ ਕੱਢਣਾ ਜਾਣਦਾ ਜੇ। ਜੇ ਕੋਈ ਸਲਾਹ ਲੈ ਲੂਗਾ ਤਾਂ ਦੇ ਦਾਂਗੇ, ਦਿੱਤੀ ਵੀ ਕਈਆਂ ਨੂੰ। ਚੰਗਾ ਜੀ, ਸਤਿ ਸ੍ਰੀ ਅਕਾਲ।